ਬਾਈ ਮੈਂ RANI Canada ਤੇ ਆਪਣਾ YouTube channel ਵੀ ਇਸੇ ਨਾਂ ਤੇ ਆ, RANI Canada ਦੇ ਨਾਂ ਤੇ ਆ। ਤੇ ਸਾਰਿਆਂ ਤੋਂ ਤਾਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਵਧੀਆ ਤੁਸੀਂ ਫੀਡਬੈਕ ਦਿੰਦੇ ਹੋ, ਆਪਣੀ ਵੀਡੀਓ ਬਹੁਤ ਦੇਖਦੇ ਹੋ ਤੇ ਸਾਰੇ ਜਾਣੇ ਬਹੁਤ ਲਾਈਕ ਕਰਦੇ ਹੋ। ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਆਹ ਹੁਣ ਆਪਾਂ ਭਾਗ ਬਣਾਉਣ ਲੱਗੇ ਹਾਂ ਚੌਥਾ। ਵੀਡੀਓ ਦੇਖਿਓ, ਦੇਖਣ ਤੋਂ ਬਾਅਦ ਵਧੀਆ ਲੱਗੀ ਤੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਤੇ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਆਪਾਂ ਪਾਰਟ ਬਣਾਉਣਾ ਸੀਗਾ, ਚੌਥਾ ਭਾਗ ਬਣਾਉਣ ਲੱਗਿਆ। ਤੇ ਤੀਜੇ ਭਾਗ ਦੇ ਵਿੱਚ ਆਪਾਂ ਗੱਲ ਕਰੀ ਸੀਗੀ ਬਈ ਮੈਂ ਉਹ ਜਦੋਂ ਸਾਡਾ ਕਬੂਤਰ ਉਹ ਡਿੱਗ ਪਿਆ ਸੀ ਤੇ ਉਹ ਲਗੜ ਨੇ ਫੇਟ ਮਾਰੀ ਸੀ ਵੀ ਫੇਰ ਅਸੀਂ ਉੱਥੇ ਬੈਰੋਂ ਕੇ ਵਾਲੇ ਹਰਨਾਮ ਕੋਲੇ ਗਏ ਸੀਗੇ, ਉਹਨੂੰ ਮੈਂ ਮਿਲਣਾ ਵੀ ਸੀ। ਵੈਸੇ ਮੇਰਾ ਬ੍ਰਦਰ ਕਹਿੰਦਾ ਵੀ ਰਾਣੀ ਉਹਦੇ ਕੋਲੇ ਜਾ ਕੇ ਆ ਵੀ ਨਾਲ ਹੀ ਉਹਨੂੰ ਨਾਲ ਹੀ ਲਿਆਈ। ਤੇ ਅਸੀਂ ਗਏ ਸੀ, ਘਰੇ ਹੀ ਸੀਗਾ ਉਹ, ਉਹ ਇੱਥੇ ਤੱਕ ਜਾਣੀ ਉੱਥੋਂ ਅਸੀਂ ਲਿਆਂਦਾ, ਫਿਰ ਉਹਨੂੰ ਘਰੇ ਆ ਗਏ। ਤੇ ਇਹ ਤੋਂ ਬਾਅਦ ਫਿਰ ਆਪਾਂ ਤੀਜਾ ਪਾਰਟ ਬਣਾਉਣਾ, ਚੌਥਾ ਬਣਾਉਣਾ ਸੀਗਾ, ਚੌਥਾ ਬਣਾਉਣ ਲੱਗਿਆ ਅੱਜ। ਵੀ ਕਾਲੇ ਦਾ ਬੱਚਾ ਸੀਗਾ ਇੱਕ, ਕਾਲੇ ਕੋਲੇ ਆਪਣੇ ਕੋਲੇ ਉੱਡਦਾ ਸੀ, ਉਹ ਛੱਡਣਾ ਸੀ ਬਾਜੀ। ਬਾਜੀ ਤਾਂ ਉਹ ਛੋਟੀ ਬਾਜੀ ਸੀ, ਬਾਰਾਂ ਕੁ ਸੌ ਮੁੱਢ ਵਾਲੀ ਬਾਜੀ ਸੀਗੀ ਤੇ ਉਹ ਛੱਡਣਾ ਸੀ ਕਾਲੇ ਨੂੰ। ਮੈਂ ਕਿਹਾ, ਮੈਂ ਕਿਹਾ ਵੀ ਕਾਲਿਆ ਤੇਰਾ ਬੱਚਾ ਛੱਡ ਲਾ, ਉੱਡ ਜੂਗਾ। ਤੇ ਹਰਨਾਮ ਨੂੰ ਅਸੀਂ ਲੈ ਜਾਂਦਾ ਘਰੇ, ਘਰੇ ਸੀਗੇ ਅਸੀਂ। ਕਾਲੇ ਨੇ ਦੋ ਤਿੰਨ ਦਿਨ ਉਹ ਉਡਾਇਆ ਦੂਆ ਬੱਚਾ ਜਿਹਾ, ਉਹ ਤੋਂ ਬਾਅਦ ਤੇ ਉਹਨੂੰ ਬਾਜੀ ਛੱਡਣ ਨੂੰ ਕਾਲਾ ਤਿਆਰ ਕਰੀ ਗਿਆ। ਤੇ ਹੈਗਾ ਸੀਗਾ ਸਾਡੇ ਕੋਲ ਹੀ ਉਹ, ਤੇ ਮੇਰੇ ਤੇ ਹਰਨਾਮ ਕੋਲੇ ਉੱਥੇ ਆਪਣੇ ਘਰੇ ਹੀ ਸੀਗਾ, ਉੱਥੇ ਲਿਆਂਦਾ ਸੀਗਾ, ਉਹ ਪਿੰਡੋਂ ਉਡਾਈ ਕਰਾ ਕੇ ਉਹਦੀ ਉੱਥੇ ਚੱਕ ਲਿਆਂਦਾ ਸੀ ਆਪਾਂ। ਤੇ ਜਿੱਦਣੇ ਸਾਂਭਣਾ ਸੀਗਾ ਉਹਦਾ ਕੀ ਹੋਇਆ ਕਬੂਤਰ ਦਾ ਬਈ ਹਰਨਾਮ ਮੈਨੂੰ ਸੀਗਾ ਵੀ ਹਰਨਾਮ ਸਾਂਭ ਦੂਗਾ, ਵੀ ਹੁਣ ਜੇ ਆਪਣਾ ਉਸਤਾਦ ਹੀ ਕੋਲੇ ਪਿਆ ਤੇ ਮੈਂ ਹੱਥ ਪੈਰ ਜੇ ਮਾਰੀ ਜਾਵਾਂ, ਵਧੀਆ ਨਹੀਂ ਸੀ ਲੱਗਦਾ। ਮੈਂ ਸਾਰੀ ਗੱਲ ਹੀ ਉਹਦੇ ਤੇ ਛੱਡਤੀ ਸੀ, ਮੈਂ ਕਿਹਾ ਵੀ ਚੱਲ ਇਹ ਸਾਂਭ ਦੂਗਾ। ਤੇ ਬੱਚਾ ਬੱਚੇ ਨੂੰ ਜਦੋਂ ਜਿਵੇਂ ਹੁਣ ਕੱਲ੍ਹ ਨੂੰ ਛੱਡਣਾ ਹੋਵੇ, ਅੱਜ ਸਵੇਰ ਦੇ ਨਹੀਂ ਸ਼ਾਮ ਦੇ ਅੱਠ ਨੌ ਵੱਜ ਗਏ, ਬੱਚੇ ਨੂੰ ਬਦਾਮ ਤਾਂ ਦੇਤੇ, ਸੱਤ ਅੱਠ ਬਦਾਮ ਕਾਲੇ ਨੇ ਦੇਤੇ ਆਪ ਹੀ। ਤੇ ਉਹ ਤੋਂ ਬਾਅਦ ਅੱਠ ਨੌ ਵੱਜ ਗਏ ਸ਼ਾਮ ਦੇ, ਮੈਂ ਹਰਨਾਮ ਨੂੰ ਕਿਹਾ, ਮੈਂ ਹਰਨਾਮ ਯਾਰ ਤੂੰ ਉਹ ਬੱਚਾ ਸਾਂਭਣਾ ਸੀ ਆਪਣਾ ਕਾਲੇ ਦਾ, ਵੀ ਉਹਨੂੰ ਸਾਂਭ ਦਿੰਦਾ। ਉਹਦਾ ਕੋਈ ਜਦੋਂ ਮੈਂ ਕਿਹਾ ਕੋਈ ਬਾਹਲਾ ਗੁੱਡ ਰਿਸਪੌਂਸ ਜਿਹਾ ਨਹੀਂ ਸੀਗਾ, ਨਹੀਂ ਦੇਖ ਲਓ ਉਹ ਭਿਉਂ ਦਿਓ ਪਾਣੀ, ਉਹ ਭਿਉਣੇ ਪਾਣੀ ਭਿਉਂ ਦਿਓ ਜਾਂ ਉਹ ਐਂ ਜੇ ਕਰਿਆ। ਤੇ ਮੈਨੂੰ ਤਾਂ ਕੋਈ ਨਹੀਂ ਸੀਗਾ, ਪਰ ਉਹ ਮੈਨੂੰ ਲੱਗਿਆ ਵੀ ਕਾਲੇ ਨੂੰ ਬਾਹਲਾ ਨਹੀਂ ਸੀ ਉਹ ਉਹ ਕਰਦਾ, ਦੇਖ ਕੇ ਬਾਹਲਾ ਜਾਣੀ ਰਾਜੀ ਜਿਹਾ ਨਹੀਂ ਸੀ ਸਾਡੇ ਕਾਲੇ ਨੂੰ।
ਅਤੇ ਜਦੋਂ ਐਂ ਜੇ ਕਰਿਆ, ਮੈਨੂੰ ਵੀ ਐਂ ਲੱਗਿਆ, ਮੈਂ ਕਿਹਾ ਵੀ ਹੁਣ ਫਿਰ ਕੱਲ੍ਹ ਨੂੰ ਇਹਨੇ ਛੱਡਣਾ ਤਾਂ ਹੈਗਾ, ਵੀ ਚੱਲ ਮੈਂ ਕਾਲੇ ਨੂੰ ਕਿਹਾ, ਮੈਂ ਚੱਲ ਕਾਲੇ ਮੈਂ ਸਾਂਭ ਦਿੰਦਾ ਕੋਈ ਨਹੀਂ। ਅਤੇ ਮੈਂ ਜੀ ਕੀ ਕਰਿਆ, ਮੈਂ ਜਿਹੜਾ ਪਾਣੀ ਸੀਗਾ ਰਾਤ ਨੂੰ, ਜਿਹੜਾ ਪਾਣੀ ਆਪਾਂ ਦਿੰਦੇ ਹਾਂ, ਮੈਂ ਰਾਤ ਨੂੰ ਉਹ ਪਾਣੀ ਅੱਠ ਕੁ ਵਜੇ ਭਿਉਂਤਾ। ਮੈਂ ਕਿਹਾ ਚੱਲ ਵੀ ਗਿਆਰਾਂ ਕੁ ਵਜੇ ਦੇ ਦਾਂਗੇ। ਮੇਰਾ ਪਾਣੀ ਭਿਉਂ ਕੇ ਰੱਖਿਆ ਹੋਇਆ ਸੀਗਾ ਮੈਂ ਅਤੇ ਕਾਲੇ ਨੂੰ ਕਿਹਾ, ਮੈਂ ਕਿਹਾ ਵੀ ਕਾਲੇ ਦਸ ਗਿਆਰਾਂ ਵਜੇ ਪਾਣੀ ਦੇ ਦਾਂਗੇ ਆਪਾਂ, ਘੰਟਾ ਕੁ ਭਿੱਜਿਆ ਰਹਿਣ ਦੇ ਇਹਨੂੰ। ਉਹ ਕਹਿੰਦਾ ਠੀਕ ਆ। ਅਤੇ ਜਦੋਂ ਗਿਆਰਾਂ ਕੁ ਵਜੇ ਅਸੀਂ ਮੈਂ ਪਾਣੀ ਦੇਣ ਲੱਗਿਆ, ਕਾਲਾ ਵੀ ਨਾਲ ਹੀ ਸੀਗਾ ਸਾਡਾ। ਮੈਂ ਕਾਲੇ ਨੂੰ ਕਿਹਾ, ਮੈਂ ਕਿਹਾ ਵੀ ਕਾਲੇ ਲਿਆ ਦਈਏ ਪਾਣੀ। ਅਤੇ ਜਦੋਂ ਮੈਂ ਪਾਣੀ ਗਲਾਸ ਲਿਆਂਦਾ, ਕਾਲਾ ਮੈਨੂੰ ਕਹਿੰਦਾ ਕਹਿੰਦਾ ਵੀਰੇ ਉਹ ਵੀ ਪਹਿਲਾਂ ਜਦੋਂ ਅਸੀਂ ਕਬੂਤਰ ਛੱਡਦੇ ਹੁੰਦੇ ਸੀਗੇ, ਸਾਡੇ ਵਾਲੇ ਕਬੂਤਰ ਹੀ ਆਪਣੇ ਵਾਲੇ, ਵੀ ਅਸੀਂ ਤਾਂ ਉਦੋਂ ਇਕੱਲੀ ਦਾਲ ਚੀਨੀ ਜਿਹੀ ਲਾ ਕੇ ਛੱਡ ਦਿੰਦੇ ਹੁੰਦੇ ਸੀਗੇ, ਵੀ ਇਹ ਤਾਂ ਹੁਣ ਹੀ ਐਂ ਕਰਨ ਲੱਗਿਆ ਲੋਕ, ਵੀ ਕਦੇ ਕੁਛ ਦੇ ਤਾ, ਕਦੇ ਕੁਛ ਦੇ ਤਾ। ਮੈਂ ਉਹਨੂੰ ਕਾਲੇ ਨੂੰ ਕਿਹਾ, ਅਤੇ ਮੈਨੂੰ ਆਇਆ, ਮੈਨੂੰ ਜੇ ਕੋਈ ਟੋਕ ਦੇਵੇ ਵਿੱਚ ਕੁਛ ਕਰਦੇ ਨੂੰ, ਫਿਰ ਮੇਰਾ ਜੀ ਜਿਹਾ ਨਹੀਂ ਕਰਦਾ। ਮੈਂ ਕਾਲੇ ਨੂੰ ਕਿਹਾ, ਮੈਂ ਚੱਲ ਕਾਲੇ ਐਂ ਕਰਦੇ ਹਾਂ, ਫਿਰ ਆਪਾਂ ਤੇਰੇ ਵਾਲੀ ਦਾਲ ਚੀਨੀ 'ਤੇ ਛੱਡ ਲੈਂਦੇ ਹਾਂ। ਮੈਂ ਕਿਹਾ ਇਹਨੂੰ ਪਾਣੀ ਨੂੰ ਮੈਂ ਜੀ ਮੈਨੂੰ ਵੀ ਥੋੜ੍ਹਾ ਜਿਹਾ ਹੋਰ ਕਿਵੇਂ ਲੱਗਿਆ, ਮੈਂ ਡੋਲ੍ਹਤਾ ਪਾਣੀ, ਜਿਹੜਾ ਪਾਣੀ ਦੇਣਾ ਸੀ ਕਬੂਤਰ ਨੂੰ, ਉਹ ਪਾਣੀ ਡੋਲ੍ਹਤਾ। ਅਤੇ ਕਾਲੇ ਨੂੰ ਮੈਂ ਕਿਹਾ, ਮੈਂ ਕਿਹਾ ਲਿਆ ਤੇਰੀ ਦਾਲ ਚੀਨੀ ਚੱਕ ਕੇ। ਉਹਨੇ ਦਾਲ ਚੀਨੀ ਲਿਆਂਦੀ, ਮੈਂ ਥੋੜ੍ਹੀ ਜਿਹੀ, ਮੈਂ ਕਿਵੇਂ ਦਿੰਦਾ ਹੁੰਦਾ? ਕਹਿੰਦਾ ਪਾਣੀ 'ਚ। ਮੈਂ ਕਿਹਾ ਪਾਣੀ 'ਚ ਰਹਿਣ ਦੇ, ਥੋੜ੍ਹੀ ਜਿਹੀ ਗੁੜ ਲਿਆ, ਗੁੜ 'ਤੇ ਗੁੜ ਦੇ ਵਿੱਚ ਪਾ ਕੇ ਮਾੜੀ ਜਿਹੀ ਗੋਲੀ ਬਣਾ ਕੇ ਉਹਨੂੰ ਅਸੀਂ ਦੇ ਤੀ ਕਬੂਤਰ ਨੂੰ। ਅਤੇ ਸਵੇਰ ਨੂੰ ਕਬੂਤਰ ਸਾਫ਼ ਸੀਗਾ ਅਤੇ ਕਾਲੇ ਨੇ ਕਬੂਤਰ ਲਿਜਾ ਕੇ ਉੱਥੇ, ਮੈਨੂੰ ਲੱਗਦਾ ਮਾਮਗੜ੍ਹ ਸੀਗੀ ਬਾਜੀ ਸ਼ਾਇਦ, ਆਪਣੇ ਨਾਲ ਹੀ ਸੀਗਾ ਪਿੰਡ ਉਹ, ਮਾਮਗੜ੍ਹ ਹੀ ਸੀਗੀ, ਸ਼ਾਇਦ ਮਾਮਗੜ੍ਹ ਸੀ। ਕਾਲਾ ਕਾਲੇ ਦੇ ਨਾਲ ਮੈਂ ਚਲਾ ਗਿਆ, ਮੈਂ ਕਿਹਾ ਕਾਲੇ ਵੀ ਉੱਥੇ ਤੇਰੇ ਨਾਲ ਮੈਂ ਛਡਾ ਕੇ ਆ ਜਾਊਂਗਾ। ਇਹਨੇ ਮੈਂ ਇਹਨੂੰ ਗੱਡੀ 'ਤੇ ਲੈ ਗਿਆ, ਕਾਲੇ ਨੇ ਛੱਡਤਾ ਬੱਚਾ ਉੱਥੇ। ਉਹ ਕਾਲਾ ਬੈਠਾ ਰਿਹਾ, ਦੇਖੀ ਗਿਆ ਅਤੇ ਵਧੀਆ ਫਿਰਦਾ ਸੀਗਾ। ਇਹੀ ਦੱਸਦਿਆਂ ਮੈਂ ਨਹੀਂ ਸੀਗਾ ਬਾਜੀ 'ਤੇ ਕਾਲੇ ਹੋਣੀ, ਅਤੇ ਵਧੀਆ ਫਿਰਦਾ ਸੀ, ਵਧੀਆ ਫਿਰਦਾ। ਸਾਢੇ ਕੁ ਚਾਰ ਵਜੇ ਜੀ ਉਹ ਕਬੂਤਰ ਪਾਣੀ ਮੰਨ ਗਿਆ। ਪਾਣੀ ਮੰਨਿਆ ਹੋਇਆ ਉਹਨੇ ਕਬੂਤਰ ਨੇ ਟੋਭੇ 'ਚ ਤਾਂ ਨਹੀਂ ਬੈਠਿਆ, ਨਾਲ ਹੀ ਇੱਕ ਸੀਗੀ ਕੰਧ ਜੀ, ਉੱਥੇ ਜਾ ਬੈਠਿਆ। ਅਤੇ ਸਾਢੇ ਕੁ ਚਾਰ ਵਜੇ ਮੈਨੂੰ ਸਵਾ ਕੁ ਚਾਰ, ਸਾਢੇ ਕੁ ਚਾਰ, ਚਾਰ ਚਾਲੀ ਕਿਤੇ ਮੈਨੂੰ ਕਾਲੇ ਦਾ ਫੋਨ ਆ, ਕਹਿੰਦਾ ਵੀਰੇ, ਮੈਂ ਹਾਂ, ਕਹਿੰਦਾ ਕਬੂਤਰ ਤਾਂ ਬਹਿ ਗਿਆ, ਕਹਿੰਦਾ ਇਹ ਤਾਂ ਕਬੂਤਰ ਆਪਣਾ ਸਾਲਾ ਗੰਦ ਆ, ਕਹਿੰਦਾ ਇਹ ਤਾਂ ਐਵੇਂ ਛੱਡਤਾ, ਕਹਿੰਦਾ ਮੈਨੂੰ ਨਹੀਂ ਸਾਲਾ ਵਧੀਆ ਲੱਗਿਆ ਹੈ, ਕਹਿੰਦਾ ਕਬੂਤਰ ਉੱਡਿਆ ਨਹੀਂ, ਇਹ ਤਾਂ ਗੱਲੇ ਵਾਲਿਆਂ ਨੂੰ ਵੇਚ ਆਉਣਾ ਮੈਂ, ਇਹ ਤਾਂ ਦੇ ਦਿੰਦੇ ਆ ਸਾਲੇ ਦਾ ਫਾਹਾ ਫੜਦੇ ਆ ਤਾਂ ਗੱਲੇ ਵਾਲੇ ਆਉਂਦੇ ਹੁੰਦੇ ਆ, ਉਹਨਾਂ ਨੂੰ ਦੇ ਦਾਂਗੇ ਆਪਾਂ। ਅਤੇ ਮੈਨੂੰ ਐਂ ਸੀਗਾ ਚਿੱਤ ਦੇ ਵਿੱਚ ਵੀ ਬੈਠਦਾ ਗਿਆ ਵੀ ਇਹਦੇ ਕਾਲੇ ਦੇ ਘਰੇ ਹੀ ਬੱਚਾ ਕੱਢਿਆ ਸੀ, ਵੀ ਵੀ ਚੱਲ ਬਹਿ ਗਿਆ ਜੇ, ਵੀ ਨਿਕਲਿਆ ਤਾਂ ਨਹੀਂ ਹੈਗਾ, ਵੀ ਨਿਕਲਣ ਦੀ ਗੱਲ, ਨਿਕਲਣ ਨਾਲ ਜਿਹੜਾ ਬ ਕਬੂਤਰ ਆ ਉਹਨੂੰ ਮੈਂ ਬਾਹਲਾ ਲਾਈਕ ਨਹੀਂ ਕਰਦਾ, ਜਿਹੜਾ ਨਿਕਲਦਾ ਨਿਕਲ ਜੇ ਬਾਜੀ ਤੋਂ ਛੱਡਿਆ ਹੋਇਆ ਕਬੂਤਰ, ਉਹਨੂੰ ਮੈਂ ਜੋੜਾ ਜਾੜਾ ਉਹਦਾ ਮਾਂ ਪਿਓ ਘਰੇ ਘੱਟ ਹੀ ਰੱਖਦਾ।
ਤੇ ਮੈਂ ਕਾਲੇ ਨੂੰ ਕਿਹਾ, ਮੈਂ ਕਾਲੇ ਐਂ ਨਾ ਕਰ, ਬੱਚਾ ਫੜ ਕੇ ਲੈ ਕੇ ਆ। ਉਹਨੇ ਜੀ ਫੜ ਲਿਆਂਦਾ। ਜਦ ਮੈਂ ਉਹ ਉਹ ਸਾਢੇ ਪੰਜ ਕੁ ਵਜੇ ਆ ਗਿਆ ਉੱਥੇ ਬੱਚਾ ਲੈ ਕੇ, ਉਹ ਫੜ ਲਿਆਂਦਾ। ਤੇ ਮੈਂ ਦੇਖਿਆ ਵੀ ਉਹ ਬੱਚਾ ਪਾਣੀ ਪੂਣੀ 'ਚ ਬਹਿ ਗਿਆ ਹੋਣਾ, ਮੰਨ ਗਿਆ ਹੋਣਾ ਪਾਣੀ। ਤੇ ਮੈਂ ਸੋਚਿਆ, ਮੈਂ ਕਿਹਾ ਵੀ ਇਹਦੀ ਨਸਲ ਤਾਂ ਦੇਖੀਏ ਵੀ ਇਹ ਬੈਠ ਕਾਹਤੇ ਗਿਆ, ਵੀ ਨਸਲੋਂ ਹੀ ਗੰਦਾ ਹੈ ਕਿ ਵੀ ਵੀ ਉੱਦਾਂ ਵਧੀਆ ਇਹ ਬੱਚਾ, ਵੀ ਛੱਡਣ ਛੁੱਡਣ ਦੇ ਵਿੱਚ ਹੀ ਕੋਈ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ, ਜਿਵੇਂ ਕਾਲੇ ਨੇ ਦਾਲਚੀਨੀ ਲਾਤੀ ਸੀ, ਸਾਡੇ ਵਾਲਾ ਹਿਸਾਬ ਕਿਤਾਬ ਤਾਂ ਉਹਨੇ ਵਰਤਿਆ ਨਹੀਂ ਗਾ। ਤੇ ਮੈਂ ਜੀ ਕਾਲੇ ਨੂੰ ਕਿਹਾ, ਮੈਂ ਕਿਹਾ ਕਾਲੇ ਐਂ ਕਰ ਵੀ ਲਿਆ ਤੂੰ ਉੱਥੋਂ ਥੋੜ੍ਹੇ ਜਿਹੇ ਬਦਾਮ ਲਿਆ, ਇਹਨੂੰ ਬਦਾਮ ਤਾਂ ਦੇ ਦਈਏ ਮਾੜੇ ਜਿਹੇ। ਮੈਂ ਬਦਾਮ ਬਦੂਮ ਦੇ ਕੇ ਜੀ ਮੈਂ ਉਹ ਬੱਚਾ ਰਾਤ ਨੂੰ ਫੇਰ ਸਾਂਭਤਾ। ਮੈਂ ਉਹਨੂੰ ਜਿੰਨਾ ਕੁ ਮੈਨੂੰ ਪਤਾ ਸੀ ਟਰੀਟਮੈਂਟ ਕਰੀ ਉਹਦੇ 'ਤੇ, ਰਾਤ ਨੂੰ ਮੈਂ ਸਾਂਭਦਾ ਸੁੰਭਦਾ ਰਿਹਾ ਉਹਨੂੰ ਰਾਤ ਨੂੰ। ਤੇ ਸਵੇਰੇ ਸੀਗਾ ਚਾਲੀ ਇਕਤਾਲੀ ਡਿਗਰੀ ਟੈਂਪਰੇਚਰ ਸੀਗਾ। ਤੇ ਦੂ ਮਤਲਬ ਅੱਜ ਜਿਵੇਂ ਹਰਿਆ ਉਹ, ਸ਼ਾਮ ਨੂੰ ਮੈਂ ਸਾਂਭਣ ਲੱਗ ਗਿਆ, ਰਾਤ ਨੂੰ ਮੈਂ ਸਾਂਭਿਆ ਸੁੰਭਿਆ। ਤੇ ਦੂਜੇ ਦਿਨ ਤੜਕੇ ਹੀ ਮੈਂ ਕੀ ਕਰਿਆ ਜੀ, ਮੈਂ ਉਹਨੂੰ ਨਾਲੀ ਆਪਣੇ ਵੀਹ ਐਮ ਐਲ ਪਾਣੀ ਦੇ ਕੇ ਮੈਂ ਕਬੂਤਰ ਨੂੰ ਛੱਡਤਾ ਪਿੰਡ। ਜਦੋਂ ਮੈਂ ਛੱਡਤਾ ਬੱਚੇ ਨੂੰ, ਉਹਨੂੰ ਛੱਡਤਾ ਪਿੰਡ ਹੀ, ਮੈਂ ਕਿਹਾ ਦੇਖੀ ਤਾਂ ਸਹੀ ਵੀ ਬੈਠਿਆ ਕਾਹਤੇ ਆ ਇਹ, ਵੀ ਇਹਨੂੰ ਕੋਈ ਨੁਕਸ ਸੀਗਾ, ਜੇ ਨੁਕਸ ਹੋਇਆ ਤਾਂ ਫਿਰ ਤਾਂ ਅੱਜ ਵੀ ਬਹਿ ਜਾਊਗਾ, ਵੀ ਜੇ ਇਹਨੂੰ ਪਾਣੀ ਦੀ ਤੇਹ ਮੰਨ ਕੇ ਬੈਠਿਆ ਹੋਇਆ ਵੀ ਫੇਰ ਇਹ ਉੱਡੂਗਾ, ਪਾਣੀ ਤਾਂ ਪਾਣੀ 'ਚ ਤਾਂ ਆਪਣਾ ਛੱਡਿਆ ਜਾਣਾ ਨਹੀਂ ਸੀ ਕਬੂਤਰ। ਤੇ ਮੈਂ ਜੀ ਪਿੰਡ ਕਬੂਤਰ ਛੱਡਤਾ। ਕਬੂਤਰ ਥੋੜ੍ਹਾ ਮੱਠਾ ਮੱਠਾ ਜਿਹਾ ਉੱਡਿਆ, ਦਸ ਕੁ ਵਜੇ ਤੱਕ ਉੱਡਿਆ, ਫਿਰੀ ਗਿਆ ਵਧੀਆ, ਅਧਿਕਾਰੀ 'ਚ ਵੀ ਨਹੀਂ, ਅਧਿਕਾਰੀ 'ਚ ਥੋੜ੍ਹਾ ਜਿਹਾ ਥੱਲੇ ਹੀ ਰਿਹਾ, ਬਹੁਤ ਵਧੀਆ ਉੱਡਿਆ। ਤੇ ਮੈਂ ਊਂ ਹੱਸਣ ਲੱਗ ਗਿਆ, ਮੈਂ ਕਿਹਾ ਵੀ ਅੱਜ ਦੇਖਦੇ ਹਾਂ ਵੀ ਕਿੰਨੇ ਕੁ ਵਜੇ ਬਹਿੰਦਾ। ਮੈਨੂੰ ਮੇਰੇ ਆਪ ਦੇ ਹਿਸਾਬ ਕਿਤਾਬ ਨਾਲ ਛੱਡਿਆ ਹੋਇਆ ਸੀ, ਮੈਨੂੰ ਪਤਾ ਸੀਗਾ ਵੀ ਇਹ ਵੀ ਇਹਨੂੰ ਬੈਠਣਾ ਨਹੀਂ ਚਾਹੀਦਾ, ਵੀ ਜੇ ਤਾਂ ਗੰਦ ਹੋਇਆ ਫਿਰ ਤਾਂ ਇਹ ਬਹਿ ਜਾਊਗਾ ਢਾਈ ਤਿੰਨ ਵਜੇ ਨੂੰ, ਦੋ ਵਜੇ ਨੂੰ, ਵੀ ਜੇ ਇਹ ਨਸਲੋਂ ਹੋਇਆ ਫੇਰ ਨਹੀਂ ਬਹਿੰਦਾ ਇਹ। ਮੈਂ ਜਾਣੀ ਮੈਂ ਦੱਸਿਆ ਨਹੀਂ ਉਹਨਾਂ ਨੂੰ, ਮੇਰੇ ਦਿਮਾਗ ਦੇ ਵਿੱਚ ਸੀਗਾ, ਕਿਉਂਕਿ ਮੈਨੂੰ ਮੈਨੂੰ ਭਰੋਸਾ ਹੀ ਇੰਨਾ ਸੀ ਆਪਾਂ ਜਿਵੇਂ ਛੱਡਿਆ ਸੀ ਆਪਣੇ ਵਾਲੀ ਖੇਡ 'ਤੇ। ਤੇ ਢਾਈ ਕੁ ਵੱਜ ਗਏ, ਦੋ ਢਾਈ ਵੱਜ ਗਏ, ਤੇ ਵਧੀਆ ਥੋੜ੍ਹਾ ਜਿਹਾ ਉੱਚਾ ਹੋ ਗਿਆ, ਫੰਗ ਵੀ ਵਧੀਆ ਮਾਰਨ ਲੱਗ ਗਿਆ, ਕਰੰਟ ਜੇ ਲੱਗ ਗਿਆ ਉੱਡਣ। ਪਿੰਡ ਵਾਲਿਆਂ ਦੇ ਵੀ ਕਬੂਤਰ ਉੱਡਦੇ ਸੀਗੇ ਤੇ ਉਹਨਾਂ ਦੇ ਨਾਲ ਇਹਨਾਂ ਦੇ ਉੱਥੇ ਪਿੰਡ ਕਬੂਤਰ ਬਹੁਤ ਉੱਡਦੇ ਸੀ ਇਹਨਾਂ ਦੇ, ਐਵੇਂ ਕਹੀਏ ਵੀ ਹੁਣ ਇੱਥੇ ਭਿੰਦਰ ਵਾਲੇ ਕਬੂਤਰ, ਕਮਲ ਦੇ ਕਬੂਤਰ ਉੱਡਦੇ ਸੀ ਤੇ ਵਾਹਵਾ ਕਬੂਤਰ ਉੱਡਦੇ ਸੀ ਉੱਥੇ। ਤੇ ਕਬੂਤਰ ਚਾਰ ਸਾਢੇ ਚਾਰ ਵਜੇ ਤੱਕ ਉੱਡੇ ਇਹਨਾਂ ਦੇ ਪਿੰਡ ਕਬੂਤਰ, ਉਹਨਾਂ ਦੇ ਨਾਲ ਉਹ ਫਿਰਦਾ ਰਿਹਾ। ਸਾਢੇ ਚਾਰ ਵੱਜ ਗਏ ਤੇ ਸਾਢੇ ਕੁ ਚਾਰ ਕੁ ਵਜੇ ਇਹਨਾਂ ਦੇ ਕਬੂਤਰ ਸਾਰਿਆਂ ਦੇ ਬਹਿ ਬੂ ਗਏ। ਤੇ ਉਦੋਂ ਬਾਅਦ ਜੀ ਉਹ ਕੀ ਕਰਿਆ ਉਹਨੇ, ਇਕੱਲਾ ਰਹਿ ਗਿਆ ਉਹ, ਇਕੱਲਾ ਹੋ ਕੇ ਲੱਗ ਗਿਆ ਉੱਡਣ। ਮੈਨੂੰ ਐਂ ਸੀਗਾ ਵੀ ਚੱਲ ਜੇ ਦੇਖਦੇ ਹਾਂ ਵੀ ਨਸਲੋਂ ਕਿੰਨਾ ਕੁ ਖਰਾ ਇਹ, ਤੇ ਇਕੱਲਾ ਲੱਗ ਗਿਆ ਉੱਡਣ। ਜਦੋਂ ਵੱਜ ਗਏ ਸਾਢੇ ਕੁ ਪੰਜ ਤੇ ਮੈਂ ਕਾਲੇ ਨੂੰ ਫੋਨ ਕਰਿਆ, ਕਾਲਾ ਸੀਗਾ ਪਿੰਡ। ਮੈਂ ਕਾਲੇ ਕਹਿੰਦਾ ਹਾਂ, ਮੈਂ ਕਿਹਾ ਵੀ ਆਉਂਦਾ ਹੋਇਆ ਤੂੰ ਆਪਣੀ ਛਤਰੀ ਲੈ ਕੇ ਆਈਂ, ਵੀ ਕਿਹੜੀ ਤੇਰੀ ਛਤਰੀ 'ਤੇ ਬਹਿੰਦਾ ਇਹ, ਵੀ ਆਪਣਾ ਬੱਚਾ ਹਜੇ ਉੱਡਦਾ। ਉਹ ਮਜ਼ਾਕ ਮੰਨਿਆ ਵੀ ਕਹਿੰਦਾ ਵੀਰੇ ਐਵੇਂ ਨਾ ਛੱਡੀ ਜਾ, ਕਹਿੰਦਾ ਉੱਡਦਾ ਉਹ ਗੰਦ, ਉਹਨੇ ਕਹਿੰਦਾ ਕਾਹਦਾ ਉੱਡਣਾ ਸੀ। ਤੇ ਮੈਂ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਉਹ ਗੱਲ ਜਿਹੀ ਟਾਲਤੀ, ਮੈਂ ਕਿਹਾ ਚੱਲ ਇਹਨੂੰ ਹੋਰ ਸਰਪ੍ਰਾਈਜ਼ ਕਰਾਂਗੇ।
ਤੇ ਛੇ ਵੱਜ ਗਏ ਜੀ, ਛੇ ਵਜੇ ਵੀ ਵਧੀਆ ਫਿਰੇ ਅਧਿਕਾਰੀ ਦੇ ਵਿੱਚ ਵੜਦਾ ਫਿਰੇ ਸਾਲਾ, ਕਰੰਟ ਇੰਨਾ ਕੋਈ ਉਦੋਂ ਕੱਢੇ ਬੱਚਾ। ਛੇ ਵੱਜ ਗਏ, ਛੇ ਦੇ ਫਿਰ ਮੈਂ ਕਾਲੇ ਨੂੰ ਕਿਹਾ, ਮੈਂ ਕਾਲੇ ਛਾਤਰੀ ਲੈ ਆਈ ਭੁੱਲੀ ਨਾ। ਕਹਿੰਦਾ ਵੀਰੇ ਐਵੇਂ ਛੱਡੀ ਜਾਂਦਾ ਤੂੰ, ਕਿੱਥੇ ਉਹ ਕਬੂਤਰ ਅੱਜ ਕਿੱਥੇ ਕਾਹਦੇ ਨਾਲ ਉੱਡ ਜੂਗਾ, ਕੱਲ੍ਹ ਤਾਂ ਹਰਿਆ ਉਹ ਕਬੂਤਰ ਮੈਨੂੰ ਕਹਿੰਦਾ। ਮੈਂ ਕਿਹਾ ਚੱਲ ਚੱਲ ਕੋਈ ਨਹੀਂ, ਮੈਂ ਫੇਰ ਗੱਲ ਅਣਗੌਲੀ ਜੀ ਕਰਤੀ। ਜਦੋਂ ਸੱਤ ਵੱਜ ਗਏ, ਸਾਰਾ ਜਾਣੀ ਸਾਰੇ ਜਾਣੀ ਇਹ ਮਾਨਕ ਵਾਲਿਆਂ ਦੇ ਵੀ ਉੱਦਣੇ ਛੱਡੇ ਸੀ ਇਮਾਮਗੜ੍ਹ ਕਬੂਤਰ, ਸਾਰਿਆਂ ਨੇ ਛੱਡੇ ਸੀ, ਇਹਨਾਂ ਦੇ ਸਾਹਮਣੇ ਉੱਥੇ ਬੈਠਿਆ ਸੀਗਾ ਟੋਭੇ 'ਚ। ਤੁਸੀਂ ਯਕੀਨ ਕਰਿਓ ਵੀ ਜਿੰਨੇ ਮਾਨਕ ਵਾਲੇ ਕਬੂਤਰਾਂ ਵਾਲੇ ਸੀ ਸਾਰੇ ਕੋਠੇ ਤੇ ਖੜੇ ਸੀ, ਕੋਠੇ ਤੇ ਖੜੇ ਬੱਚੇ ਨੂੰ ਦੇਖਦੇ ਸੀਗੇ ਵੀ ਕੱਲ੍ਹ ਇਹ ਕਿਵੇਂ, ਕੱਲ੍ਹ ਬਹਿ ਕੇ ਹਰਿਆ, ਵੀ ਅੱਜ ਇਹ ਇੱਥੇ ਬਹਿੰਦਾ ਨੀਗਾ, ਵੀ ਇਹਨੂੰ ਕਰ ਕੀ ਦਿੱਤਾ, ਵੀ ਹੋ ਕੀ ਗਿਆ ਇਹ। ਤੇ ਉਦੋਂ ਬਾਅਦ ਸੱਤ ਕੁ ਵਜੇ ਮੈਨੂੰ ਐ ਵੀ ਸੱਤ ਕੁ ਵਜੇ ਚੱਲ ਬਹਾ ਲਾਂਗੇ। ਮੈਂ ਸੱਤ ਵਜੇ ਉਹਨੂੰ ਫੋਨ ਕਰਿਆ ਕਾਲੇ ਨੂੰ, ਮੈਂ ਕਿਹਾ ਕਾਲੇ, ਕਹਿੰਦਾ ਹਾਂ, ਮੈਂ ਕਿਹਾ ਛਤਰੀ ਲੈ ਕੇ ਆ। ਕਹਿੰਦਾ ਕਿਉਂ? ਮੈਂ ਕਿਹਾ ਬੱਚਾ ਲਾਉਣਾ, ਮੈਂ ਤੈਨੂੰ ਤਿੰਨ ਵਾਰੀ ਫੋਨ ਕਰਤਾ, ਤੂੰ ਲੈ ਕੇ ਕਾਹਤੇ ਨਹੀਂ ਆਉਂਦਾ? ਕਹਿੰਦਾ ਸੱਚੀ ਉੜਦਾ? ਮੈਂ ਕਿਹਾ ਹਾਂ। ਮੈਂ ਕਿਹਾ ਐਂ ਕਰਨ ਵਾਲੇ ਤੂੰ ਲੈ ਗਿਆ, ਤੂੰ ਹੀ ਲਾਹੀਂ ਇਹਨੂੰ, ਤੈਂ ਹੀ ਲਾਉਣਾ, ਤੇਰੇ ਲਾਹੇ ਤੇ ਹੀ ਆਊਗਾ। ਤੇ ਇਹਨੇ ਜੀ ਛਤਰੀ ਲਿਆਂਦੀ, ਸਵਾ ਕੁ ਸੱਤ, ਸੱਤ ਵੀਹ ਕੁ ਤੇ ਆ ਗਿਆ ਕਾਲਾ, ਤੇ ਇਕਤਾਲੀ ਬਿਆਲੀ ਡਿਗਰੀ ਟੈਂਪਰੇਚਰ ਸੀਗਾ ਉੱਦਣੇ ਉੱਥੇ ਪਿੰਡ। ਤੇ ਇਹ ਲਾਉਣ ਲੱਗ ਗਿਆ ਆਪਣੇ ਕੋਠੀ ਤੇ ਖੜ੍ਹ ਕੇ, ਨਾਲ ਮੁੰਡਾ ਹੋਰ ਸੀਗਾ ਉੱਥੇ ਜਿਹੜਾ ਆਪਣੇ ਕਬੂਤਰ ਸਾਂਭਦਾ ਹੁੰਦਾ ਸੀ, ਨਾਲ ਜੂਣੇ ਪਾਉਂਦਾ ਸੀ। ਇਹ ਦੋਨੇ ਜਾਣੇ ਲਾਉਣ ਲੱਗ ਗਏ ਜੀ, ਸਾਢੇ ਸੱਤ ਵੱਜ ਗਏ, ਸਾਢੇ ਸੱਤ ਵਜੇ ਬਣਾ ਬੈਠਿਆ ਤੇ ਇਹ ਭੜਕਾਈ ਜਾਂਦੇ ਆ ਲਾਈ। ਇਕੱਲਾ ਉੜਦਾ ਪਿੰਡ 'ਚ, ਕੋਈ ਕਿਸੇ ਦਾ ਕੋਈ ਚਿੜੀ ਨਹੀਂ ਚੂਕਦੀ, ਜਮਾਂ ਇਕੱਲਾ ਫਿਰਦਾ ਸੀ। ਸਾਰੇ ਜਾਣੇ ਜਿੰਨੇ ਕਬੂਤਰਾਂ ਵਾਲੇ ਸੀ ਖੜੇ ਕੋਠੇ ਤੇ ਦੇਖਦੇ ਸੀ, ਤੇ ਕੋਠੇ ਤੇ ਦੇਖਦੇ ਸੀ ਖੜੇ। ਉਦੋਂ ਬਾਅਦ ਪੌਣੇ ਅੱਠ ਜਦੋਂ ਸੱਤ ਚਾਲੀ ਕੁ ਹੋਏ, ਫੇਰ ਇਹ ਇਹਨੇ ਬੈਠਣ ਦਾ ਘਰੇ ਰੁਕ ਜਾ ਕੀਤਾ, ਫੇਰ ਇਹਨੇ ਛਤਰੀ ਮੰਨੀ। ਜਦੋਂ ਆਇਆ ਛਤਰੀ ਤੇ ਬੈਠਣ, ਕਿਤੇ ਛਤਰੀ ਇਹਨਾਂ ਤੋਂ ਹਿੱਲ ਗਈ, ਫੇਰ ਉੱਡਿਆ ਦਸ ਪੰਜ ਮਿੰਟ, ਉਹ ਉੱਡ ਕੇ ਫੇਰ ਆਪਣੇ ਪਿੰਡ ਦੇ ਵਿੱਚ ਉੱਥੇ ਨਾ ਇੱਕ ਕੋਠੀ ਦੇ ਵਿੱਚ ਵੱਜਿਆ ਜਾ ਕੇ ਜੰਗਲੇ 'ਚ, ਉੱਥੋਂ ਫਿਰ ਅਸੀਂ ਫੜ ਕੇ ਲੈ ਕੇ ਆਂਦਾ। ਬਈ ਜਾਣੀ ਇੰਨਾ ਉੱਡਿਆ ਸੀਗਾ ਬੱਚਾ ਉਹ। ਮੈਂ ਮੈਨੂੰ ਤਾਂ ਮੈਂ ਦੇਖਣਾ ਸੀਗਾ ਵੀ ਆਪਣੇ ਵਾਲੀ ਜਿਹੜੀ ਖੇਡ ਆ ਕਿਵੇਂ ਆ, ਗਰਮੀ 'ਚ ਕੀ ਹਿਸਾਬ ਕਿਤਾਬ ਆ, ਕਿਉਂਕਿ ਮੈਂ ਕਿਹੜਾ ਹੁਣ ਉੱਥੇ ਕਦੇ ਛੱਡਿਆ, ਮੈਂ ਤਾਂ ਸੋਲਾਂ ਸਤਾਰਾਂ ਸਾਲਾਂ ਬਾਅਦ ਗਿਆ ਸੀਗਾ। ਤੇ ਜੇ ਹੁਣ ਕਹੀਏ ਜਾਣੀ ਟਰਾਇਲ ਜਿਹਾ ਹੀ ਸੀਗਾ ਇੱਕ ਹੀ, ਤਾਂ ਗਾਂਹ ਨੂੰ ਮਹਾਰਾਜ ਨੇ ਸੁੱਖ ਰੱਖੀ, ਗਾਂਹ ਨੂੰ ਫੇਰ ਦੇਖਾਂਗੇ ਆਪਾਂ, ਜਾਵਾਂਗੇ ਛੱਡਾਂਗੇ ਵੀ। ਹੁਣ ਮੈਂ ਕਬੂਤਰ ਵੀ ਲਿਆਂਦੇ ਆ ਥੋੜ੍ਹੇ ਜਿਹੇ, ਜੇ ਉਹਨੇ ਸਾਂਭ ਸੂੰਭ ਲਏ, ਬਚ ਗਏ ਜੇ ਕਬੂਤਰ। ਤੇ ਤੇ ਪੌਣੇ ਅੱਠ ਵਜੇ ਜੀ ਬੱਚਾ ਬੈਠਿਆ, ਤੇ ਜਦੋਂ ਲਿਆਂਦਾ ਫੜ ਕੇ, ਮੈਂ ਕਾਲੇ ਨੂੰ ਕਿਹਾ, ਮੈਂ ਕਿਹਾ ਲਿਆ ਕਾਲੇ ਦੇਖਾਂ। ਜਦੋਂ ਮੈਂ ਦੇਖਿਆ ਬਾਈ, ਯਕੀਨ ਕਰਿਓ ਵੀ ਥੱਲਿਓਂ ਜਿਹੋ ਜਿਹਾ ਛੱਡਿਆ ਸੀ ਉਹੋ ਜਿਹਾ ਪਿਆ ਸੀਗਾ ਹਜੇ। ਕੱਲ੍ਹ ਨੂੰ ਫੇਰ ਛੱਡਣਾ ਹੁੰਦਾ ਉਹਨੇ ਫੇਰ ਉੱਡ ਜਾਣਾ ਸੀਗਾ। ਇੰਨਾ ਜਾਣੀ ਇੰਨਾ ਉਹ ਪਿੰਡ ਉੜਿਆ ਸੀਗਾ, ਸਾਰਾ ਮਾਨਕਾ ਦੇ ਜਿੰਨੇ ਬੰਦੇ ਸੀ ਸਾਰੇ ਕਬੂਤਰਾਂ ਵਾਲੇ ਦੇਖਦੇ ਸੀ। ਦੋ ਤਿੰਨ ਤਾਂ ਆ ਕੇ ਹੱਥ ਨੇ ਘਰੇ ਦੇਖ ਕੇ ਗਏ, ਕਹਿੰਦੇ ਬਾਈ ਦਿਖਾ ਤਾ ਤੇ ਹੈ ਕਿਹੜਾ ਇਹ ਸਾਲਾ, ਕੀ ਕਰਿਆ ਇਹਨੇ, ਵੀ ਅੱਜ ਕੀ ਕਰਤਾ ਇਹਨੂੰ, ਅੱਜ ਕੀ ਦਿੱਤਾ ਇਹਨੂੰ ਫਲਾਣਾ, ਬਹੁਤ ਕੁਐਸਚਨ ਕਰੇ ਮੈਨੂੰ।
ਵੀ ਅੱਜ ਇਹ ਇੰਨਾ ਕਿਵੇਂ ਉੱਡ ਗਿਆ, ਵੀ ਕੱਲ੍ਹ ਤਾਂ ਹਰਿਆ ਇਹ। ਅਤੇ ਮੈਂ ਕਿਹਾ ਉਹ ਉਹ ਜਦੋਂ ਹਾਰ ਗਿਆ, ਮੈਂ ਕਿਹਾ ਕਈ ਵਾਰ ਨੁਕਸ ਨਕਸ ਪੈ ਜਾਂਦਾ ਕਬੂਤਰ ਨੂੰ, ਜਾਂ ਕਈ ਵਾਰ ਸਿਰ ਦੁਖਦਾ, ਬੁਖਾਰ ਚੜ੍ਹ ਗਿਆ, ਠੀਕ ਹੈ ਨਾ, ਇਹਨਾਂ ਨੂੰ ਵੀ ਨਜ਼ਲਾ ਜ਼ੁਕਾਮ ਆਪਣੇ ਵਾਲੀਆਂ ਬਿਮਾਰੀਆਂ ਲੱਗਦੀਆਂ ਅਤੇ ਉਹ ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਉਹ ਛੱਡ ਦਿੰਦਾ, ਉਹ ਉਦੋਂ ਕਰਕੇ ਐਂ ਕਰਕੇ ਕਬੂਤਰ ਆ ਜਿਹੜੇ ਨਸਲਦਾਰ ਕਈ ਵਾਰ ਹਾਰ ਜਾਂਦੇ ਆ। ਆਪਾਂ ਨੂੰ ਪ੍ਰਾਊਡ ਹੁੰਦਾ ਉਹਨਾਂ 'ਤੇ ਵੀ ਸਾਡਾ ਬਹਿੰਦਾ ਨਹੀਂ ਗਾ, ਸਾਡਾ ਐਂ ਨਹੀਂ ਹੁੰਦਾ। ਕਈ ਵਾਰ ਕਬੂਤਰ ਚੰਗੇ ਤੋਂ ਚੰਗਾ ਵੀ ਹਾਰ ਜਾਂਦਾ। ਇੱਕ ਵਾਰੀ ਇੱਧਰ ਕਿਤੇ ਹੋਈ ਸੀਗੀ ਬਾਜੀ, ਸ਼ਾਇਦ ਕਿਹੜੇ ਪਿੰਡ ਸੀ ਉਹ, ਇੱਧਰ ਸੀਗੀ ਬਠਿੰਡੇ ਵੱਲੀ, ਅਤੇ ਸਾਡੇ ਪਿੰਡ ਦਾ ਵੀ ਇੱਕ ਕਬੂਤਰ ਛੱਡਿਆ ਸੀ। ਉਹ ਕਬੂਤਰ ਘਰੇ ਬਹੁਤ ਉੱਡਦਾ ਸੀ, ਇੱਕ ਵਾਰ ਉਹਨੇ ਘਰੇ ਹੀ ਬਾਜੀ ਜਿੱਤ ਲਈ ਸੀ। ਅਤੇ ਉੱਥੇ ਗੱਲਾਂ ਕਰਨ ਲੱਗ ਗਏ ਵੀ ਅੱਜ ਜਿੱਤ ਹਾਰ ਕਿੰਨੇ ਕੁ ਵਜੇ ਹੋਊ। ਉਹ ਕਹਿੰਦੇ ਵੀ ਸਾਢੇ ਕੁ ਤਿੰਨ ਵਜੇ ਜਿੱਤ ਹਾਰ ਹੋਊ। ਅਤੇ ਇਹਦਾ ਹੁਣ ਕਬੂਤਰ ਬਹੁਤ ਉੱਡਦਾ ਸੀ ਘਰੇ, ਇਹਦਾ ਸੱਤ ਤੋਂ ਸੱਤ ਕਰਦਾ ਸੀ ਘਰੇ। ਉਹ ਕਹਿੰਦਾ ਬਾਈ ਸਾਢੇ ਤਿੰਨ ਵਜੇ ਹੋ ਜੂ? ਕਹਿੰਦਾ ਹਾਂ। ਕਹਿੰਦਾ ਮੇਰਾ ਤਾਂ ਸੱਤ ਵਜੇ ਤੱਕ ਉੱਡੂ ਫਿਰ ਅੱਜ। ਅਤੇ ਉਹ ਸਾਢੇ ਕੁ ਤਿੰਨ ਤੋਂ ਪਹਿਲਾਂ ਹੀ ਜੀ ਕਬੂਤਰ ਬਹਿ ਗਿਆ। ਅਤੇ ਉਹ ਹੁਣ ਵੀ ਜੇ ਕਹੀਏ ਵੀ ਕਬੂਤਰ ਮਾੜਾ ਸੀ ਜਾਂ ਉਹਨੂੰ ਛੱਡਣਾ ਨਹੀਂ ਹੈ, ਛੱਡਣਾ ਵੀ ਉਸੇ ਹੱਥ 'ਤੇ ਪਹਿਲਾਂ ਬਹੁਤ ਜਿੱਤਿਆ ਸੀ ਬਾਜ਼ੀਆਂ, ਪਰ ਕਬੂਤਰ ਹਾਰ ਗਿਆ ਸੀ। ਕਈ ਵਾਰ ਆਪਾਂ ਨੂੰ ਕਬੂਤਰ ਦੀ ਨਹੀਂ ਜੱਜਮੈਂਟ ਹੁੰਦੀ, ਕਬੂਤਰ ਵਧੀਆ ਆਪਾਂ ਨੂੰ ਦੇਖਣ ਨੂੰ ਲਾ ਦਿੰਦਾ, ਆਪਾਂ ਉਹਨੂੰ ਕੋਈ ਪ੍ਰੋਬਲਮ ਜਾਂ ਕੋਈ ਉਹਦਾ ਸਿਰ ਦੁਖਦਾ ਜਾਂ ਕੋਈ ਉਹਨੂੰ ਬੁਖਾਰ ਹੋ ਗਿਆ ਜਾਂ ਜਾਂ ਉਹਦਾ ਮਿਹਦਾ ਨਹੀਂ ਸਹੀ, ਬਦ ਹਾਜ਼ਮੀ ਹੋ ਗਈ ਕਬੂਤਰ ਨੂੰ, ਠੀਕ ਹੈ ਨਾ, ਜਾਂ ਉਹਦੇ ਅੰਦਰ ਕੋਈ ਕੀੜੇ ਕੂੜੇ ਪੈ ਗਏ, ਮੜੱਪ ਨੇ ਗਏ, ਫੇਰ ਹਾਰ ਜਾਂਦਾ ਕਬੂਤਰ। ਉਹੀ ਕਬੂਤਰ ਫੇਰ ਉਹਨੇ ਪੀਰਕੋਟ ਛੱਡਿਆ ਦੁਬਾਰੇ, ਦੁਬਾਰੇ ਉੱਥੇ ਹਾਰ ਗਿਆ, ਦੁਬਾਰੇ ਫੇਰ ਪੀਰਕੋਟ ਛੱਡਿਆ, ਫੇਰ ਬਾਈ ਪੀਰਕੋਟ ਉਹ ਜਿੰਨਾ ਤੁਸੀਂ ਕਹਿ ਦੋ ਜਾਣੀ ਇੰਨਾ ਹੀ ਉੱਡਿਆ ਸੀਗਾ, ਪੀਰਕੋਟ ਉੱਡਿਆ ਸੀ ਫਿਰ ਕਬੂਤਰ ਉਹ। ਉਹਨੇ ਮੈਨੂੰ ਲੱਗਦਾ ਸ਼ਾਇਦ ਇਕੱਲਾ ਹੀ ਰਹਿ ਗਿਆ ਸੀ ਉਹ, ਇੱਕ ਨਾਲ ਸ਼ਾਇਦ ਖਨੀ ਸਾਂਝਾ ਸਾਂਝੀ ਕਰ ਲਈ ਸੀ ਇਹਨਾਂ ਨੇ, ਵੰਡ ਲਈ ਸੀ ਉਧਰ, ਸਾਡੇ ਪਿੰਡ ਦੇ ਦਾ ਕਬੂਤਰ ਸੀਗਾ ਉਹ। ਵੀ ਐਂ ਕਰਕੇ ਵੀ ਕਈ ਵਾਰ ਬੰਦ ਕਬੂਤਰ ਦੀ ਨਹੀਂ ਜੱਜਮੈਂਟ ਹੁੰਦੀ, ਕਈ ਵਾਰ ਕਬੂਤਰ ਹੀ ਢਿੱਲਾ ਮੱਠਾ ਹੁੰਦਾ, ਆਪਾਂ ਗੁੱਸੇ 'ਚ ਆ ਕੇ ਛੱਡ ਆਉਂਦੇ ਹਾਂ ਵੀ ਨਹੀਂ ਅਸੀਂ ਨਹੀਂ ਲੈ ਕੇ ਜਾਣਾ ਇਹ ਕਬੂਤਰ। ਐਂ ਕਾਲਾ ਉੱਥੇ ਲੱਗਿਆ ਸੀਗਾ ਛੱਡਣਾ, ਮੈਂ ਕਿਹਾ ਕਾਲੇ ਲਿਆ ਇਹਨੂੰ ਕਬੂਤਰ ਨੂੰ ਅਤੇ ਆਪਾਂ ਉਡਾ ਕੇ ਦੇਖਣਾ ਇਹ ਕਬੂਤਰ ਕੱਲ੍ਹ ਨੂੰ ਫੇਰ। ਅਤੇ ਦੂਜੇ ਦਿਨ ਜਦੋਂ ਉਡਾਇਆ ਬਾਈ ਜੀ, ਬਹੁਤ ਜ਼ਿਆਦਾ ਉੱਡਿਆ ਸੀਗਾ ਕਬੂਤਰ। ਅਤੇ ਇਹ ਸੀਗਾ ਆਪਣਾ ਚੌਥਾ ਪਾਰਟ। ਪੰਜਵੇਂ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਇੱਕ ਅਸੀਂ ਕਬੂਤਰ ਹੋਰ ਛੱਡਿਆ ਸੀ, ਉਹ ਛੱਡਿਆ ਸੀਗਾ ਧਲੇਰ ਮੋਟਰਸਾਈਕਲ ਵਾਲੀ ਬਾਜੀ 'ਤੇ, ਫਿਰ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਇੱਕ ਦੋ ਕਬੂਤਰ ਹੋ ਗਏ, ਤੀਜਾ ਇੱਕ ਹੋਰ ਛੱਡਿਆ ਸੀ, ਚਾਰ ਕਬੂਤਰ ਛੱਡੇ ਸੀਗੇ। ਤੁਹਾਨੂੰ ਉਹਦੇ ਬਾਰੇ ਕਬੂਤਰ ਬਾਰੇ ਵੀ ਧਲੇਰ ਵਾਲੀ ਬਾਜੀ ਚੌਥੇ ਪੰਜਵੇਂ ਪਾਰਟ ਦੇ ਵਿੱਚ ਦੱਸਾਂਗੇ। ਇਹ ਸੀਗਾ ਆਪਣਾ ਚੌਥਾ ਪਾਰਟ। ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਪਲੀਜ਼, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ ਨਾ, ਕਿਉਂਕਿ ਫਿਰ ਸਾਨੂੰ ਵੀ ਸੈਟਿਸਫੈਕਸ਼ਨ ਜਿਹੀ ਮਿਲਦੀ ਆ ਵੀ ਹਾਂ ਲੋਕ ਦੇਖਦੇ ਆ, ਲਾਈਕ ਕਰਦੇ ਆ, ਠੀਕ ਹੈ ਨਾ, ਫਿਰ ਹੋਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਬੰਦੇ ਦਾ ਵੀ ਚੱਲ ਹੋਰ ਬਣਾ ਕੇ ਪਾਉਂਦੇ ਹਾਂ।
ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਆਪਣੇ ਫਰੈਂਡ ਸਰਕਲ ਦੇ ਵਿੱਚ ਭੇਜਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਆਪਣੀ ਵੀਡੀਓ ਨੂੰ ਦੇਖਦੇ ਆ, ਸੁਣਦੇ ਆ ਸਾਰੇ, ਠੀਕ ਆ। ਬਾਕੀ ਜਿਹੜੀਆਂ ਗੇਮਾਂ ਨੇਗੀਆਂ ਉੱਥੇ ਦੋ ਹੀ ਗੇਮਾਂ ਨੇਗੀਆਂ, ਦੋ ਹੀ ਗੇਮਾਂ ਤੁਹਾਨੂੰ ਆਪਾਂ ਦੱਸ ਦੇਣੀਆਂ ਨੇ ਕਿਵੇਂ ਉੱਡਦੇ ਆ ਉੱਥੇ। ਇੱਕ ਮੈਂ ਹੁਣ ਤੁਹਾਨੂੰ ਕੁਐਸਚਨ ਕਰਦਾ, ਮੈਨੂੰ ਸਾਰੇ ਜਾਣੇ ਇਹ ਦੱਸਿਓ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਬਈ ਕਬੂਤਰ ਆਪਣੇ ਪੰਜਾਬ ਦੇ ਵਿੱਚ ਠੰਡੇ ਕਰਕੇ ਉੱਡਦੇ ਆ ਕਿ ਗਰਮ ਕਰਕੇ ਉੱਡਦੇ ਆ, ਕਿ ਗਰਮ ਤੇ ਠੰਡੇ ਕਰਕੇ ਦੋਨੇ ਕਰਕੇ ਉੱਡਦੇ ਆ? ਵੀ ਇੰਨਾ ਕੁ ਮੈਨੂੰ ਇੱਕ ਮੈਨੂੰ ਥੋੜ੍ਹੀ ਜਿਹੀ ਫੀਡਬੈਕ ਚਾਹੀਦੀ ਹੈ, ਮੈਂ ਦੇਖਾਂ ਵੀ ਤੁਹਾਨੂੰ ਕਿੰਨਾ ਕੁ ਕਿੱਥੇ ਕੁ ਤੱਕ ਤੁਹਾਡਾ ਹਿਸਾਬ ਕਿਤਾਬ ਆ। ਮੈਨੂੰ ਵੀ ਮੈਂ ਦੇਖਣਾ ਥੋੜ੍ਹਾ ਜਿਹਾ ਵੀ ਕਿੰਨੇ ਕੁ ਬੰਦੇ ਸਹੀ ਆ, ਕਿੰਨਿਆਂ ਕੁ ਨੂੰ ਪਤਾ ਗੇਮ ਦਾ, ਠੀਕ ਹੈ ਨਾ, ਵੀ ਠੰਡੇ ਉੱਡਦੇ ਆ ਕਿ ਗਰਮ ਉੱਡਦੇ ਆ, ਕਿ ਗਰਮ ਤੇ ਠੰਡੇ ਉੱਡਦੇ ਆ ਦੋਨੇ ਕਰਕੇ, ਵੀ ਇਹ ਮੈਂ ਦੇਖਣੀ ਚਾਹੁੰਦਾ। ਹੁਣ ਆਹ ਵਾਲੀ ਵੀਡੀਓ ਦੇਖ ਕੇ ਸਾਰੇ ਜਾਣੇ ਦੱਸਿਓ, ਆਪੋ ਆਪ ਦੇ ਜਵਾਬ ਦਿਓ ਵੀ ਸਾਰੇ ਵੀ ਕਿਵੇਂ ਉੱਡਦੇ ਆ, ਕਿਹੜਾ ਕਿਵੇਂ ਛੱਡਦਾ, ਕਿਹੜਾ ਕਿਵੇਂ ਛੱਡਦਾ, ਵੀ ਕਿਵੇਂ ਕਿਹਨੂੰ ਕਿਵੇਂ ਲੱਗਦਾ ਵੀ ਕਿਵੇਂ ਕਰੇ ਹੋਏ ਵੱਧ ਉੱਡਦੇ ਆ। ਫਿਰ ਉਹਦੇ ਤੇ ਆਪਾਂ ਤੁਹਾਨੂੰ ਵਧੀਆ ਪੂਰੀ ਟੌਪ ਦੀ ਵੀਡੀਓ ਬਣਾ ਕੇ ਪਾਵਾਂਗੇ, ਉੱਥੋਂ ਫਿਰ ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਜਿਹੜਾ ਜਿਹੜਾ ਵੀ ਸਾਰੇ ਜਾਣੇ ਮੈਨੂੰ ਦੱਸਿਓ ਵੀ ਕਿਵੇਂ ਉੱਡਦੇ ਆ, ਠੰਡੇ ਉੱਡਦੇ ਆ ਕਿ ਗਰਮ ਉੱਡਦੇ ਆ, ਕਿ ਗਰਮ ਤੇ ਠੰਡੇ ਉੱਡਦੇ ਆ, ਠੀਕ ਹੈ ਨਾ। ਇਹਦੀ ਵੀਡੀਓ ਦੇ ਵਿੱਚ ਮੈਨੂੰ ਸਾਰੇ ਜਾਣੇ ਦੱਸਿਓ, ਇਹ ਵੀਡੀਓ ਦੇਖ ਕੇ ਉਹ ਤੋਂ ਬਾਅਦ ਇਹਦੀ ਆਨਸਰ ਕਰਿਓ। ਬਾਕੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ, thank you.